ਭਰਾ ਜੀ, ਗੱਲ ਸੁਣੋ। ਏ ਭਰਾ ਜੀ, ਇੱਧਰ ਆਓ, ਆ ਜਾਓ, ਆ ਜਾਓ, ਇੱਧਰ ਆਓ। ਆ ਮੇਰਾ ਭਰਾ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪ੍ਰਤਾਪ ਰਾਏ।
ਪ੍ਰਤਾਪ ਤੇ ਇਹ ਕੀ ਕਾਰਨ ਹੈ ਕਿ ਬੂਟਿਆਂ ਨੂੰ ਪਾਣੀ ਲਾਉਣਾ ਸੀ ਜਾਂ ਬੂਟਿਆਂ ਨੂੰ ਅੱਗ ਲਾਉਣੀ ਸੀ?
ਰਾਏ।
ਕੀ ਕਾਰਨ ਹੈ?
ਨਹੀਂ, ਬੂਟਿਆਂ ਨੂੰ ਪਾਣੀ ਲਾਉਣਾ ਤੇ ਠੀਕ ਗੱਲ ਐ, ਇੱਥੇ ਮਖੀਰ ਲੱਗਿਆ, ਦਰਅਸਲ ਉੱਥੇ ਅੱਗ ਲਾਈ ਤਾਂ ਲੱਗ ਗਈ ਇੱਧਰ ਨੂੰ ਅੱਗ।
ਕਿੰਨਾ ਸਮਾਂ ਦੀ ਗੱਲ ਹੈ?
ਹੋ ਗਿਆ ਕੋਈ ਹਫ਼ਤਾ ਕੁ ਹੋ ਗਿਆ ਹੋਣਾ, ਹਫ਼ਤਾ 10।
ਮਖੀਰ ਨੂੰ ਜਿੱਥੇ ਤੁਸੀਂ ਅੱਗ ਲਾਉਣੀ ਸੀ, ਸਿਰਫ ਉੱਥੇ ਲਾਉਣੀ ਸੀ ਕਿ ਸਾਰੇ ਬੂਟੇ ਸਾੜ ਦੇਣੇ?
ਉਹ ਫਿਰ ਹਵਾ ਆਈ ਤੇ ਉਹਦੇ ਨਾਲ ਲੱਗ ਗਈ ਸੀ ਅੱਗ।
ਤੇ ਪਾਣੀ ਬਾਅਦ ਵਿੱਚ ਲਗਾਇਆ ਬੂਟਿਆਂ ਕਿਸੇ ਨੂੰ, ਕਿਸੇ ਬੂਟੇ ਨੂੰ ਗੋਡੀ ਪਾਈ ਬਾਅਦ ਚ?
ਨਹੀਂ ਲਾਇਆ ਪਾਣੀ।
ਨਹੀਂ ਲਾਇਆ ਪਾਣੀ। ਇਹ ਗਲਤੀ ਕਿਹਦੀ ਹੈ?
ਸਾਡੀ ਹੈ।
ਤੁਹਾਡੀ ਗਲਤੀ ਹੈ। ਤੇ ਜ਼ਿੰਮੇਵਾਰੀ ਕਿਉਂ ਨਿਭਾ ਰਹੇ ਹੋ ਜੇ ਤੁਹਾਡੇ ਕੋਲ ਨਿਭਦੀ ਨਹੀਂ ਤਾਂ?
ਕੋਈ ਨਹੀਂ, ਹੁਣ ਅੱਗੇ ਤੋਂ ਧਿਆਨ ਰੱਖਾਂਗੇ, ਕਰ ਦਾਂਗੇ।
ਕਿੰਨਾ ਚਿਰ ਹੋਇਆ ਡਿਊਟੀ ਕਰਦੇ ਇੱਥੇ?
ਮੈਨੂੰ ਹੋ ਗਏ ਨਾ ਕੋਈ 12-13 ਸਾਲ।
12-13 ਸਾਲ।
ਹਾਂਜੀ।
ਤੇ ਜਦੋਂ ਵਾਟਰ ਸਪਲਾਈ ਦੇ ਉੱਤੇ ਇੱਥੇ ਦਾ ਪਾਣੀ ਵੀ ਖੁੱਲ੍ਹਾ ਹੈ ਔਰ ਇੱਥੇ ਹੀ ਤੁਸੀਂ ਪਾਣੀ ਜਿਹੜਾ ਇਸ ਤਰੀਕੇ ਨਾਲ ਜਿਹੜਾ ਵਾ ਉਹ ਤੇ ਹੋਰ ਜਗ੍ਹਾ ਉੱਤੇ ਵਰਤ ਰਹੇ ਹੋ ਤੇ ਜਿੱਥੇ ਬੂਟਿਆਂ ਨੂੰ ਲਾਉਣਾ ਉੱਥੇ ਨਹੀਂ ਲਾ ਰਹੇ।
ਕੋਈ ਨਹੀਂ, ਅੱਗੇ ਤੋਂ ਧਿਆਨ
ਹੁਣ ਬੂਟੇ ਸਾਰੇ ਸੁੱਕ ਗਏ ਆ, ਸੜ ਗਿਆ। ਕਿੰਨਾ ਬੂਟਾ ਇੱਥੇ?
ਇੱਥੇ ਬੂਟੇ ਲਾਏ ਸੀ ਅਸੀਂ, 80 ਬੂਟੇ ਲਾਏ ਸੀ।
80 ਬੂਟੇ ਲਾਏ ਸੀ। ਸਿਰਫ ਇੱਕ ਦਿਖਾਵਾ ਕੀਤਾ ਗਿਆ ਸੀ ਕਿ ਬੂਟੇ ਲਗਾ ਰਹੇ ਹਾਂ ਅਸੀਂ?
ਨਹੀਂ, ਨਹੀਂ।
ਦੇਖ ਰੇਖ ਕੋਈ ਨਹੀਂ ਹੈ?
ਨਹੀਂ, ਦੇਖ ਰੇਖ ਤੇ ਹੈਗੀ।
ਨਹੀਂ, ਇੱਕ ਤਾਂ ਹੁੰਦਾ ਧੁੱਪ ਨਾਲ ਜਲ ਗਏ ਕਿ ਧੁੱਪ ਬੜੀ ਹੋ ਗਈ ਆ ਜਾਂ ਕਿਵੇਂ ਆ। ਤੁਸੀਂ ਤਾਂ ਬੂਟਿਆਂ ਨੂੰ ਆਹ ਵੇਖ ਸਕਦੇ ਹੋ ਕਿ ਕਿਵੇਂ ਸਾੜਿਆ, ਵੇਖ ਰਹੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਤਸਵੀਰਾਂ ਵਿਖਾਈਆਂ ਜਾਣ ਥੋੜ੍ਹਾ ਅੱਗੇ ਜਾ ਕੇ। ਇਸ ਬੰਦੇ ਦਾ ਕਹਿਣਾ ਵਾ ਕਿ ਮੈਂ ਅੱਗ ਜਿਹੜੀ ਆ ਮਖੀਰ ਨੂੰ ਲਗਾਈ ਸੀ, ਮਖਿਆਲ ਲੱਗ ਗਿਆ ਔਰ ਜਿਸ ਕਰਕੇ ਅੱਗ ਲਗਾਈ। ਔਰ ਅੱਗ ਲਗਾਉਣ ਦਾ ਕਾਰਨ, ਔਰ ਬੂਟੇ ਵੇਖ ਸਕਦੇ ਹੋ, ਸਾਰੇ ਹੀ ਬੂਟੇ ਜਿਹੜੇ ਆ ਉਹ ਸੜ ਕੇ ਸੁਆਹ ਹੋ ਗਏ ਨੇ। ਔਰ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਠੱਠੀ ਫਰੀਦਪੁਰ ਦੀਆਂ। ਔਰ ਠੱਠੀ ਫਰੀਦਪੁਰ ਪਿੰਡ ਦੇ ਵਿੱਚ ਵਾਟਰ ਸਪਲਾਈ ਦਾ ਜੋ ਨੌਜਵਾਨ ਡਿਊਟੀ ਕਰਦਾ ਹੈ, ਉਸ ਦੀ ਡਿਊਟੀ ਜਿਹੜੀ ਹੈ ਉਹ ਇਹ ਹੈ, ਉਸ ਦੀ ਡਿਊਟੀ ਇਹ ਹੈ ਕਿ ਬੂਟਿਆਂ ਨੂੰ ਪਾਣੀ ਲਗਾਉਣਾ। ਆਹ ਬੂਟੇ ਵੇਖ ਸਕਦੇ ਹੋ ਕਿਵੇਂ ਜਲ ਗਏ ਆ ਔਰ ਬਿਲਕੁਲ ਸੁੱਕ ਗਏ ਆ। ਔਰ ਚੌਧਰੀ ਅੰਦਰ ਆਰਾਮ ਫਰਮਾ ਰਿਹਾ, ਬੈਠਾ ਹੋਇਆ, ਪੱਖਾ ਲੱਗਾ ਹੋਇਆ ਔਰ ਆਰਾਮ ਰੈਸਟ ਕੀਤੀ ਜਾ ਰਹੀ ਹੈ। ਜੇ ਤਾਂ ਕਿਸੇ ਜਗ੍ਹਾ ਉੱਤੇ ਪਾਣੀ ਨਾ ਹੋਵੇ ਤਾਂ ਮੁਸ਼ਕਿਲ ਆ ਜਾਵੇ। ਇੱਥੇ ਤਾਂ ਪਾਣੀ ਵੀ ਬਹੁਤ ਹੈ ਔਰ ਖੁਦ ਵਾਟਰ ਸਪਲਾਈ ਹੈ। ਉਹ ਟੈਂਕੀ ਵੇਖ ਸਕਦੇ ਹੋ ਕਿੰਨੀ ਵੱਡੀ ਆ, ਕਈਆਂ ਪਿੰਡਾਂ ਨੂੰ ਪਾਣੀ ਜਾਂਦਾ ਏ। ਤੇ ਜੇ ਗੱਲ ਕਰੀਏ ਪਿੰਡਾਂ ਨੂੰ ਪਾਣੀ ਪੂਰਾ ਹੋ ਸਕਦਾ ਤੇ ਆਹ ਬੂਟਿਆਂ ਨੂੰ ਵੀ ਲੱਗ ਸਕਦਾ ਹੈ। ਆਹ ਜ਼ਿੰਮੇਵਾਰੀ ਆ। ਔਰ ਕਈ ਜਗ੍ਹਾ ਉੱਤੇ ਕਈਆਂ ਪਿੰਡਾਂ 'ਚ ਅਸੀਂ ਜਾਂਦੇ ਹਾਂ ਕਿ ਜਿਹੜੇ ਵਾਟਰ ਸਪਲਾਈ ਤੇ ਕੰਮ ਕਰਦੇ ਆ, ਉਹਨਾਂ ਨੂੰ ਡੀਸੀ ਸਾਹਿਬ ਵੱਲੋਂ ਵੀ ਸਨਮਾਨਿਤ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਦਾ ਕੰਮ ਨੂੰ ਵੇਖਦੇ ਹੋਏ। ਔਰ ਇਹ ਜਿਹੜੇ ਬੰਦੇ ਆ, ਇਹ ਕੁਝ ਬੰਦੇ, ਇਹ ਇੱਕ ਕਿਸਮ ਦਾ ਅਸੀਂ ਸ਼ਰਾਰਤੀ ਅਨਸਰ ਕਵਾਂਗੇ ਇਹਨਾਂ ਨੂੰ। ਇਹ ਨੌਜਵਾਨ ਕੰਮ ਨਹੀਂ ਕਰ ਰਹੇ, ਸਿਰਫ ਇੱਕ ਸ਼ਰਾਰਤਾਂ ਕਰ ਰਹੇ ਆ, ਟਾਈਮ ਪਾਸ ਕਰ ਰਹੇ ਆ ਔਰ ਆਪਣੀ ਤਨਖਾਹ ਤੱਕ ਮਤਲਬ ਰੱਖਿਆ।
ਆਹ ਹਰੇ ਭਰੇ ਬੂਟੇ ਜਾਮਣਾਂ ਦੇ ਆਹ ਸੁੱਕ ਕੇ ਸਵਾਹ ਹੋ ਗਏ ਆ, ਸੜ ਗਏ ਆ ਬੂਟੇ। ਆਹ ਵੇਖ ਸਕਦੇ ਹੋ ਤੁਸੀਂ, ਕੀ ਕਹਿੰਦੇ ਹੋ? ਤੇ ਬਾਅਦ ਵਿੱਚ ਕਮੈਂਟ ਕਰਨ ਵਾਲਿਆਂ ਨੇ ਇਹੀ ਕਹਿਣਾ ਹੈ ਕਿ ਗਰੀਬ ਬੰਦੇ ਦੀ ਨੌਕਰੀ ਸੀ ਔਰ ਗਰੀਬ ਬੰਦੇ ਨੂੰ ਜੇ ਨੌਕਰੀ ਮਿਲੀ ਹੈ ਤਾਂ ਕਦਰ ਵੀ ਕਰਨੀ ਚਾਹੀਦੀ ਸੀ। ਅਸੀਂ ਗਰੀਬ ਦੀ ਨੌਕਰੀ ਖੋਹਣ ਨਹੀਂ ਆਏ, ਲੇਕਿਨ ਕਦਰ ਸਿਖਾਉਣ ਆਏ ਆ ਕਿ ਉਸ ਨੂੰ ਕਦਰ ਵੀ ਕਰਨੀ ਚਾਹੀਦੀ ਸੀ ਕਿ ਆਹ ਬੂਟੇ ਸਾਰੇ ਸੜ ਗਏ ਆ, ਧੁੱਪ ਪੈ ਰਹੀ ਆ ਔਰ ਇਸ ਵੇਲੇ 40 ਤੋਂ ਉੱਤੇ ਟੈਂਪਰੇਚਰ ਹੈ, ਤਾਂ ਅੱਗ ਨਾਲ ਤੂੰ ਸਾੜ ਦਿੱਤੇ ਆ, ਲੇਕਿਨ ਬੂਟਿਆਂ ਦੀ ਰਾਖੀ ਜਿਹੜੀ ਆ ਉਹ ਕਰਨ ਦੀ ਜ਼ਿੰਮੇਵਾਰੀ ਸੀ ਤੇਰੀ, ਔਰ ਅੱਜ ਜ਼ਿੰਮੇਵਾਰੀ ਜਿਹੜੀ ਆ ਸਾੜਨ ਦੀ ਬਣ ਗਈ। ਔਰ ਤਸਵੀਰਾਂ ਵੇਖ ਸਕਦੇ ਹੋ ਠੱਠੀ ਫਰੀਦਪੁਰ ਦੀਆਂ, ਹਲਕਾ ਦੀਨਾਨਗਰ ਚ ਪੈਂਦਾ ਪਿੰਡ, ਔਰ ਤਸਵੀਰਾਂ ਇਹ ਬਾਰਡਰ ਏਰੀਆ ਦੀਆਂ ਨੇ। ਔਰ ਵੱਧ ਤੋਂ ਵੱਧ ਇਹ ਖਬਰ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।